ਸ਼ੇਰ ਤੇ ਚੂਹੀ ਕਹਾਣੀ। ਇੱਕ ਵਾਰ ਇੱਕ ਸ਼ੇਰ ਜੰਗਲ ਵਿੱਚ ਸੁੱਤਾ ਹੋਇਆ ਸੀ। ਉਸਦੇ ਕੋਲ ਹੀ ਇੱਕ ਚੂਹੀ ਦੀ ਖੁੱਡ ਸੀ। ਚੂਹੀ ਖੁੱਡ ਵਿੱਚੋਂ ਨਿਕਲੀ ਤੇ ਸ਼ੇਰ ਦੇ ਉੱਪਰ ਉਛਲਣ ਲੱਗੀ। ਸ਼ੇਰ ਨੂੰ ਬਹੁਤ ਗੁੱਸਾ ਆਇਆ। ਉਸਦੀ ਜਾਗ ਖੁੱਲ੍ਹ ਗਈ। ਉਸਨੇ ਚੂਹੀ ਨੂੰ ਆਪਣੇ ਪੰਜੇ ਵਿੱਚ ਫੜ ਲਿਆ ਤੇ ਲੱਗਾ ਮਾਰਨ। ਫਿਰ ਚੂਹੀ ਡਰ ਨਾਲ ਬੋਲੀ, "ਮਹਾਰਾਜ, ਮੈਨੂੰ ਮਾਫ਼ ਕਰ ਦਿਓ। ਮੈਂ ਕਿਸੇ ਦਿਨ ਤੁਹਾਡੇ ਕੰਮ ਜ਼ਰੂਰ ਆਵਾਂਗੀ।" ਸ਼ੇਰ ਹੱਸਣ ਲੱਗ ਪਿਆ ਕਿ ਇਹ ਛੋਟੀ ਜਿਹੀ ਚੂਹੀ ਭਲਾ ਮੇਰੇ ਕਿਸ ਕੰਮ ਆਵੇਗੀ। ਫਿਰ ਉਸਨੇ ਚੂਹੀ 'ਤੇ ਤਰਸ ਕੀਤਾ ਤੇ ਉਸਨੂੰ ਛੱਡ ਦਿੱਤਾ। ਇੱਕ ਦਿਨ ਜੰਗਲ ਵਿੱਚ ਸ਼ਿਕਾਰੀ ਆ ਗਏ। ਸ਼ੇਰ ਉਹਨਾਂ ਦੇ ਜਾਲ ਵਿੱਚ ਫਸ ਗਿਆ। ਉਹ ਉੱਚੀ-ਉੱਚੀ ਦਹਾੜਨ ਲੱਗਾ। ਸ਼ੇਰ ਦੀ ਦਹਾੜ ਸੁਣ ਕੇ ਚੂਹੀ ਖੁੱਡ ਵਿੱਚੋਂ ਬਾਹਰ ਆਈ ਤੇ ਸ਼ੇਰ ਦਾ ਸਾਰਾ ਜਾਲ ਕੱਟ ਦਿੱਤਾ। ਸ਼ੇਰ ਆਜ਼ਾਦ ਹੋ ਗਿਆ। ਉਸਨੇ ਚੂਹੀ ਦਾ ਧੰਨਵਾਦ ਕੀਤਾ। ਸਿੱਖਿਆ: ਕਰ ਭਲਾ ਹੋਵੇ ਭਲਾ, ਜਾਂ ਛੋਟੀ ਤੋਂ ਛੋਟੀ ਚੀਜ਼ ਵੀ ਕੰਮ ਆ ਸਕਦੀ ਹੈ। ਤਾਂ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਧੰਨਵਾਦ।